ਅੰਕ ਸਿਰਫ ਗਿਣਤੀ ਨਹੀਂ, ਪ੍ਰਾਣ ਹਨ। ਹਰ ਅੰਕ ਇੱਕ ਗ੍ਰਹਿ ਦੀ ਧੁਨ ਵਾਂਗ ਵੱਜਦਾ ਹੈ, ਜੋ ਮਨੁੱਖ ਦੇ ਜੀਵਨ ਦੇ ਸੁਰ ਬਣਾਉਂਦਾ ਆ। ਸਾਲ ਦੋ ਹਜ਼ਾਰ ਛੱਬੀ ਦੀ ਧੁਨ ਸੂਰਜ ਤੋਂ ਉੱਠਦੀ ਹੈ। ਇਹ ਸਾਲ ਸ਼ੁਰੂਆਤਾਂ ਦਾ ਹੈ, ਅੰਤਾਂ ਦਾ ਨਹੀਂ। ਆਓ ਦੇਖੀਏ ਤੁਹਾਡਾ ਇਹ ਅੰਕ ਇਸ ਅੱਗ ਦੇ ਸਾਲ 'ਚ ਕਿਵੇਂ ਨੱਚੇਗਾ। ਮੈਂ ਡਾਕਟਰ Dr Kaur ਲੈ ਕੇ ਆਈ ਹਾਂ ਨਵੀਂ ਵੀਡੀਓ। ਤੁਸੀਂ ਕਹਿਣਾ ਅੱਜ ਬੜੇ ਸ਼ਾਇਰਾਨਾ ਅੰਦਾਜ਼ 'ਚ, ਲਿਟਰੇਰੀ ਸੈਂਸ 'ਚ ਗੱਲ ਕਿਵੇਂ ਕੀਤੀ ਜਾ ਰਹੀ ਹੈ। ਜੀ ਹਾਂ, ਮੈਂ ਕੈਲਕੂਲੇਟ ਕਰ ਰਹੀ ਹਾਂ ਦੋ ਹਜ਼ਾਰ ਛੱਬੀ ਵਰਾ। ਮੈਂ ਤਿੰਨ ਪ੍ਰਣਾਲੀਆਂ ਨਾਲ ਤੁਹਾਡੇ ਜਨਮ ਤਰੀਕ ਦੀ ਗਣਨਾ ਕਰਾਂਗੀ। ਕੀਰੋ ਸਿਸਟਮ ਹੈ, ਪਾਇਥਾਗੋਰੀਅਨ ਸਿਸਟਮ ਹੈ ਤੇ ਵੈਦਿਕ, ਜੋ ਗ੍ਰਹਿਾਂ ਤੇ ਆਧਾਰਿਤ ਹੋਵੇਗਾ। ਦੋ ਹਜ਼ਾਰ ਛੱਬੀ ਦਾ ਗ੍ਰਹਿ ਸੂਰਜ ਆ, ਜਿਹੜਾ ਅੱਗ ਤੱਤ ਦਾ ਪ੍ਰਤੀਕ ਆ। ਮੁੱਖ ਅੰਕ ਇਹਦਾ ਇੱਕ ਹੈ। ਗ੍ਰਹਿ ਪ੍ਰਭਾਵ ਆਤਮ ਵਿਸ਼ਵਾਸ ਹੈ, ਉਤਸ਼ਾਹ ਹੈ, ਨਵੀਆਂ ਸ਼ੁਰੂਆਤਾਂ ਹੈ, ਕਿਉਂਕਿ ਸੂਰਜ ਹੈ। ਸੂਰਜ ਦਾ ਮਤਲਬ ਆਤਮ ਵਿਸ਼ਵਾਸ। ਸੂਰਜ ਦਾ ਤੱਤ ਅੱਗ ਹੈ, ਭਾਵ ਜੀਵਨ ਊਰਜਾ ਦਾ ਪ੍ਰਤੀਕ। ਸਾਲ ਦੋ ਹਜ਼ਾਰ ਛੱਬੀ ਉਹਨਾਂ ਲਈ ਹੈ ਜੋ ਨਵਾਂ ਕਰਮ ਚੁਣਦੇ ਹਨ। ਪਹਿਲਾਂ ਤੁਸੀਂ ਸਮਝ ਲੈਣਾ ਆਰਾਮ ਨਾਲ, ਇੱਕ ਤੋਂ ਨੌ ਅੰਕਾਂ ਦਾ ਮਤਲਬ ਤੁਹਾਡਾ ਜੇ ਜਨਮ ਡਬਲ ਅੰਕ ਵਾਲੇ ਜਿੰਨੇ ਵੀ ਆ, ਦਸ ਤੋਂ ਲੈ ਕੇ ਇਕੱਤੀ ਤੱਕ, ਉਹਨਾਂ ਨੇ ਸਿੰਗਲ ਅੰਕ ਕੈਲਕੂਲੇਟ ਕਿੱਦਾਂ ਕਰਨਾ ਹੈ। ਆਰਾਮ ਨਾਲ ਸੁਣੋ। ਜੇ ਤੁਹਾਡੀ ਜਨਮ ਤਰੀਕ ਦੋਹਰੇ ਅੰਕ ਵਾਲੀ ਆ, ਜਿਵੇਂ ਗਿਆਰਾਂ, ਤੇਈ ਜਾਂ ਉਨੱਤੀ, ਤਾਂ ਉਹਨਾਂ ਦੋ ਅੰਕਾਂ ਨੂੰ ਤੁਸੀਂ ਜੋੜ ਲੈਣਾ। ਫਾਰ ਐਗਜ਼ਾਮਪਲ, ਗਿਆਰਾਂ ਕਿਸੇ ਦੀ ਜਨਮ ਤਰੀਕ ਹੈ, ਇੱਕ ਜਮ੍ਹਾਂ ਇੱਕ ਬਰਾਬਰ ਹੈ ਦੋ। ਤੁਸੀਂ ਦੋ ਅੰਕ ਨੂੰ ਲੱਭੋਗੇ ਵੀਡੀਓ ਦੇ ਵਿੱਚ, ਦੋ ਹਜ਼ਾਰ ਛੱਬੀ ਚ ਦੋ ਅੰਕ ਬਾਰੇ ਸੁਣੋਗੇ। ਜੇ ਕਿਸੇ ਦਾ ਜਨਮ ਤਰੀਕ ਤੇਈ ਆ ਤਾਂ ਦੋ ਜਮ੍ਹਾਂ ਤਿੰਨ ਪੰਜ ਬਣ ਜਾਏਗਾ, ਤੁਸੀਂ ਪੰਜ ਨੂੰ ਸੁਣੋਗੇ। ਇਸ ਤਰ੍ਹਾਂ ਤੁਸੀਂ ਆਪਣਾ ਅੰਕ ਇੱਕ ਤੋਂ ਨੌ ਤੱਕ ਪਛਾਣ ਸਕਦੇ ਹੋ, ਬਹੁਤ ਈਜ਼ੀ ਹੈ। ਆਜੋ ਫਿਰ ਮੇਰੇ ਨਾਲ, ਮੈਂ ਅੰਕਾਂ ਦਾ ਵਿਸ਼ਲੇਸ਼ਣ ਕਰਦਿਆਂ ਇੱਕ ਤੋਂ ਨੌ ਤੱਕ ਦੀ ਗਣਨਾ ਕਰਨ ਜਾ ਰਹੀ ਹਾਂ। ਹਰ ਅੰਕ ਲਈ ਮੈਂ ਚਾਰ ਖੇਤਰ ਚੁਣੇ ਆ: ਸਿਹਤ, ਕਰੀਅਰ, ਪਰਿਵਾਰ, ਪੈਸਾ ਤੇ ਵੈਦਿਕ ਉਪਾਅ। ਅੰਕ ਇੱਕ ਸੂਰਜ ਰਾਹੀਂ ਚੱਲਦਾ ਹੈ। ਤੁਹਾਡੀ ਸਿਹਤ ਤਾਕਤ ਭਰਪੂਰ ਰਹਿਣੀ ਪੂਰਾ ਸਾਲ, ਪਰ ਗਰਮੀ ਤੇ ਗੁੱਸੇ ਦੇ ਨਾਲ ਤਪੇ ਰਹੋਗੇ, ਇਸ ਲਈ ਸਾਵਧਾਨ ਰਹੋਗੇ। ਕੈਰੀਅਰ ਦੀ ਗੱਲ ਕਰਾਂ ਤਾਂ ਨੇਤਰਤਵ ਦੇ ਬਹੁਤ ਮੌਕੇ ਮਿਲਣੇ ਆ, ਆਪਣੀ ਰਾਏ ਨੂੰ ਸਹੀ ਢੰਗ ਦੇ ਨਾਲ ਪੇਸ਼ ਕਰਿਓ। ਪਰਿਵਾਰ ਵਿੱਚ ਆਪਸੀ ਗੱਲਬਾਤ ਕਰਦਿਆਂ ਹੰਕਾਰ ਨੂੰ ਤਿਆਗੋ। ਘਰ ਦੇ ਵਿੱਚ ਸੁਣਨ ਵਾਲੇ ਬਣੋ, ਕਿਉਂਕਿ ਸੁਣਾਉਂਦੇ ਤੁਸੀਂ ਆ ਹਰ ਵਾਰ, ਘਰ ਦੇ ਚੁੱਪਚਾਪ ਸੁਣਦੇ ਆ। ਇਸ ਵਾਰ ਦੋ ਹਜ਼ਾਰ ਛੱਬੀ ਚ ਤੁਸੀਂ ਸੁਣੋਗੇ ਵੀ। ਪੈਸੇ ਦੀ ਗੱਲ ਕਰਾਂ ਤਾਂ ਨਵੀਂ ਇਨਵੈਸਟਮੈਂਟ ਕਰਨੀ ਸ਼ੁਭ ਹੈ, ਪਰ ਫਜ਼ੂਲ ਖਰਚਿਆਂ ਤੇ ਰੋਕ ਲਾਉਣੀ ਪਵੇਗੀ। ਇੱਕ ਉਪਾਅ ਕਰ ਲਿਓ, ਸਵੇਰੇ ਉਗਦੇ ਸੂਰਜ ਨੂੰ ਜਲ ਅਰਪਿਤ ਅਰਪਿਤ ਕਰੋਗੇ, ਗਾਇਤਰੀ ਮੰਤਰ ਜਾਂ ਮੂਲ ਮੰਤਰ ਗਿਆਰਾਂ ਵਾਰ ਜਪ ਲੈਣਾ।
ਉਹਦੇ ਵਿੱਚ ਨਾਰੀਅਲ ਤੇ ਗੁੜ ਦੀ ਛੋਟੀ ਜਿਹੀ ਡਲੀ ਪਾ ਲੈਣੀ ਆ ਜਦੋਂ ਸੂਰਜ ਨੂੰ ਅਰਘ ਦੇਣਾ। ਇਸ ਨਾਲ ਸੂਰਜ ਤੱਤ ਪ੍ਰਸੰਨ ਰਹੇਗਾ। ਅੰਕ ਦੋ ਦੀ ਗੱਲ ਕਰਾਂ ਤਾਂ ਦੋ ਚੰਦਰਮਾ ਰਾਹੀਂ ਚੱਲਦਾ। ਤੁਹਾਡੀ ਸਿਹਤ, ਮਨ ਸ਼ਾਂਤ ਰੱਖਿਓ, ਨੀਂਦ ਪੂਰੀ ਲੈਣੀ ਹੈ, ਅਣੀਂਦੇ ਨਹੀਂ ਰਹਿਣਾ। ਪਾਣੀ ਦੀ ਇਨਟੇਕ ਵਧਾ ਲਓ, ਪਾਣੀ ਜ਼ਿਆਦਾ ਪੀਣਾ। ਕਰੀਅਰ ਦੀ ਗੱਲ ਕਰਾਂ, ਰਚਨਾਤਮਕ ਕਾਰਜਾਂ, ਕਲਾ ਜਾਂ ਭਾਵਨਾਤਮਕ ਖੇਤਰਾਂ 'ਚ ਚਮਕੋਗੇ ਜਿਨ੍ਹਾਂ ਦਾ ਇਹ ਵਾਲਾ ਫੀਲਡ ਹੋਏਗਾ। ਪਰਿਵਾਰ ਦੀ ਗੱਲ ਕਰਾਂ ਤਾਂ ਮਾਂ ਜਾਂ ਬਜ਼ੁਰਗ ਮਹਿਲਾ ਦਾ ਆਸ਼ੀਰਵਾਦ ਮਿਲੇਗਾ। ਆਸ਼ੀਰਵਾਦ ਬਹੁਤ ਕੀਮਤੀ ਹੁੰਦਾ। ਪੈਸੇ ਦੀ ਗੱਲ ਕਰਾਂ, ਸਾਂਝੇ ਪ੍ਰੋਜੈਕਟਾਂ 'ਚ ਫਾਇਦਾ, ਜਲਦਬਾਜ਼ੀ ਤੋਂ ਬਚੋ। ਇੱਕ ਉਪਾਅ ਕਰਨਾ ਤੁਸੀਂ ਦੋ ਨੰਬਰ ਵਾਲੇ ਚੰਦਰਮਾ ਨਾਲ ਜਿਹੜੇ ਚੱਲਦੇ ਨੇ, ਸੋਮਵਾਰ ਨੂੰ ਚੰਨ ਦੀ ਚਾਨਣੀ ਹੇਠ ਕੱਚੇ ਦੁੱਧ ਨੂੰ ਅਰਪਣ ਕਰਨਾ ਹੈ। ਮੋਤੀ ਜਾਂ ਚਾਂਦੀ ਧਾਰਨ ਕਰ ਸਕਦੇ ਹੋ। ਚੰਨ ਦੇ ਤੱਤ ਨੂੰ ਸੰਤੁਲਿਤ ਕਰੋ। ਅੰਕ ਤਿੰਨ ਦੀ ਵਾਰੀ ਆ ਗਈ, ਜੋ ਗੁਰੂ ਜਾਂ ਬ੍ਰਹਿਸਪਤੀ ਤੋਂ ਸੰਚਾਲਿਤ ਨੇ। ਜੇ ਡਾਕਟਰ Dr thirteen Kaur ਤੁਹਾਡੀ ਸਿਹਤ ਦੀ ਗੱਲ ਕਰੇ ਤਾਂ ਪਿੱਤ ਤੇ ਜਿਗਰ ਦੀ ਸੰਭਾਲ ਕਰੋ, ਲੀਵਰ ਦਾ ਧਿਆਨ ਰੱਖਣਾ ਹੈ। ਹਲਦੀ ਚੁਟਕੀ, ਪਿੰਚ ਹਲਕੀ ਜਿਹੀ ਤੇ ਕੋਸਾ ਪਾਣੀ ਮੌਸਮ ਦੇ ਅਨੁਸਾਰ ਤੇ ਆਪਣੇ ਬਾਡੀ ਦੇ ਤਾਸੀਰ ਦੇ ਹਿਸਾਬ ਨਾਲ ਲੈਣੀ ਲਾਭਦਾਇਕ ਰਹੇਗੀ। ਕੈਰੀਅਰ ਦੀ ਗੱਲ ਕਰਾਂ, ਸਿੱਖਿਆ, ਧਰਮ ਤੇ ਮਾਰਗਦਰਸ਼ਨ ਨਾਲ ਜੁੜੇ ਖੇਤਰਾਂ 'ਚ ਤਰੱਕੀ ਹੀ ਤਰੱਕੀ ਹੈ। ਪਰਿਵਾਰ ਪੱਖੋਂ ਵੱਡਿਆਂ ਦੀ ਸਲਾਹ ਸੁਣ ਲਓ, ਸੰਸਕਾਰੀ ਰਹੋਗੇ ਤਾਂ ਬਹੁਤ ਸੁੱਖ ਮਿਲੇਗਾ। ਪੈਸੇ ਪੱਖੋਂ ਗਿਆਨ ਨਾਲ ਜੁੜੇ, ਨੌਲੇਜ ਨਾਲ ਜੁੜੇ ਕਾਰਜਾਂ ਤੋਂ ਲਾਭ ਹੋ ਸਕਦਾ ਹੈ। ਉਪਾਅ ਕਰ ਦਿਓ, ਵੀਰਵਾਰ ਨੂੰ ਹਲਦੀ, ਪੀਲੇ ਫੁੱਲ ਜਾਂ ਫਿਰ ਛੋਲਿਆਂ ਦੀ ਦਾਲ, ਇਹਨਾਂ ਚੋਂ ਕੋਈ ਇੱਕ ਦਾਨ ਕਰ ਦਿਆ ਕਰੋ। ਗੁਰੂ ਬ੍ਰਹਿਸਪਤੀ ਮੰਤਰ ਜਪਣਾ ਹੈ, ਓਮ ਬ੍ਰੀਮ ਬ੍ਰਹਿਸਪਤੇ ਨਮः। ਅੰਕ ਚਾਰ ਰਾਹੂ ਨਾਲ ਸੰਚਾਲਿਤ ਹੁੰਦਾ ਹੈ। ਚਾਰ ਅੰਕ ਵਾਲਿਓ, ਸਿਹਤ ਦੀ ਗੱਲ ਕਰਾਂਗੀ, ਹਾਰਮੋਨਲ ਇੰਬੈਲੈਂਸ ਤੇ ਨੀਂਦ ਦਾ ਸੰਤੁਲਨ ਜ਼ਰੂਰੀ ਆ, ਖਿਆਲ ਰੱਖੋ। ਇਲੈਕਟ੍ਰੋਨਿਕ ਥਕਾਵਟ ਤੋਂ ਬਚਣਾ, ਜ਼ਿਆਦਾ ਮੋਬਾਈਲ ਨਹੀਂ ਵਰਤਣਾ, ਅੱਖਾਂ ਤੇ ਦਿਮਾਗ ਲਈ ਬਹੁਤ ਬੁਰਾ ਪ੍ਰਭਾਵ ਪਾ ਸਕਦਾ ਹੈ। ਕੈਰੀਅਰ ਪੱਖੋਂ ਟੈਕਨੋਲੋਜੀ, ਡਾਟਾ ਤੇ ਕ੍ਰੀਏਟੀਵਿਟੀ ਵਾਲੇ ਪ੍ਰਯੋਗਾਂ ਦਾ ਸਾਲ ਹੈ। ਪਰਿਵਾਰ ਦੀ ਗੱਲ ਕਰਾਂ ਤਾਂ ਬੇਕਾਰ ਗੱਲਾਂ ਤੋਂ ਦੂਰ ਰਹਿਣਾ ਹੈ, ਟਾਈਮ ਬਰਬਾਦ ਕਰੋਗੇ, ਐਨਰਜੀ ਵੇਸਟ ਕਰੋਗੇ। ਘਰ ਦੇ ਵਿੱਚ ਨੈਗੇਟਿਵਿਤਾ ਜਿਹੜੀ ਹੈ ਉਹ ਨਹੀਂ ਵਧਣ ਦੇਣੀ, ਨੈਗੇਟਿਵਿਟੀ ਨੂੰ ਬਾਹਰ ਦਾ ਰਸਤਾ ਦਿਖਾਇਓ। ਪੈਸੇ ਪੱਖੋਂ ਸਥਿਰਤਾ ਵਧੇਗੀ, ਪੈਸਾ ਠਹਿਰੇਗਾ ਜੇ ਆਇਆ ਤਾਂ, ਪਰ ਇੱਦਾਂ ਨਹੀਂ ਕਿ ਲਾਲਚ ਵਸ ਤੁਸੀਂ ਕਹੋ ਮੈਨੂੰ ਇੱਕਦਮ ਮੇਰੇ ਇੱਕ ਤੋਂ ਸੌ ਬਣ ਜਾਣ, ਇੰਨੇ ਤੇਜ਼ ਲਾਭ ਦੀ ਉਮੀਦ ਨਹੀਂ ਰੱਖਣੀ।
ਉਪਾਅ ਕਰ ਲਿਓ, ਸ਼ਨੀਵਾਰ ਨੂੰ ਕਾਲਾ ਤਿਲ ਤੇ ਲੋਹਾ ਦਾਨ ਕਰਨਾ। ਘਰ ਦੇ ਵਿੱਚ ਧੂਫ ਜਲਾਉਣਾ ਰੈਗੂਲਰ, ਰਾਹੂ ਤੱਤ ਇਸ ਨਾਲ ਸ਼ਾਂਤ ਰਹੇਗਾ। ਅੰਕ ਪੰਜ ਦੀ ਵਾਰੀ ਆ ਗਈ, ਬੁੱਧੀ ਦੇ ਪ੍ਰਤੀਕ, ਬੁੱਧੀ ਬਹੁਤ ਤੇਜ਼ ਕਿਉਂਕਿ ਬੁੱਧ ਰਾਹੀਂ ਸੰਚਾਲਿਤ ਹੁੰਦੇ ਆ। ਸਿਹਤ ਦੀ ਗੱਲ ਕਰਾਂ, ਮਨ ਤੇ ਦਿਮਾਗ ਨੂੰ ਹਲਕਾ ਰੱਖਿਓ, ਬੋਝ ਨਹੀਂ ਰੱਖਣਾ। ਯੋਗਾ ਕਰੋ, ਪ੍ਰਾਣਾਯਾਮ ਕਰੋ, ਮੈਡੀਟੇਸ਼ਨ ਕਰੋ। ਕੈਰੀਅਰ ਪੱਖੋਂ ਕਮਿਊਨੀਕੇਸ਼ਨ, ਵਿਦੇਸ਼ੀ ਸੰਬੰਧ ਤੇ ਮੀਡੀਆ ਖੇਤਰਾਂ 'ਚ ਚਮਕੋਗੇ। ਪਰਿਵਾਰ ਦੀ ਗੱਲ ਕਰਾਂ, ਖੁੱਲ੍ਹੀ ਗੱਲਬਾਤ ਨਾਲ ਆਪਸੀ ਸਮਝ ਵਧਣੀ ਆ, ਦੱਬੇ ਘੁੱਟੇ ਨਹੀਂ ਰਹਿਣਾ, ਮਨ ਦੀਆਂ ਮਨ 'ਚ ਨਾ ਰਹਿਣ। ਪੈਸੇ ਪੱਖੋਂ ਛੋਟੀ ਇਨਵੈਸਟਮੈਂਟ ਕਰੋ ਜਾਂ ਫਿਰ ਇਸ ਤਰ੍ਹਾਂ ਕਰੋਗੇ ਤਾਂ ਵਪਾਰ 'ਚ ਲਾਭਦਾਇਕ ਸਾਲ ਹੈ ਦੋ ਹਜ਼ਾਰ ਛੱਬੀ। ਉਪਾਅ ਕਰ ਲਿਓ, ਬੁੱਧਵਾਰ ਨੂੰ ਹਰੇ ਫਲ, ਸਾਬਤ ਮੂੰਗੀ ਜਾਂ ਫਿਰ ਤਾਂਬੇ ਦੀ ਕੋਈ ਵਸਤੂ ਦਾਨ ਕਰ ਦਿਆ ਕਰੋ। ਬੀਜ ਮੰਤਰ ਓਮ ਬਮ ਬੁਧਾਏ ਨਮੋ ਇੱਕ ਮਾਲਾ ਰੋਜ਼ ਕੱਢ ਲਿਆ ਕਰੋ। ਜਾਣਾ ਕੁਛ ਨਹੀਂ, ਮਿਲਣਾ ਬਹੁਤ ਕੁਝ ਹੈ। ਅੰਕ ਛੇ ਸ਼ੁੱਕਰ ਦੇਵਤਾ ਰਾਹੀਂ ਸੰਚਾਲਿਤ ਹੁੰਦੇ ਨੇ। ਸਿਹਤ ਪੱਖੋਂ ਸਰੀਰ ਤੇ ਚਮੜੀ ਦੀ ਸੰਭਾਲ ਕਰ ਲਓ, ਆਲਸ ਤੋਂ ਬਚੇ ਰਹੋ, ਸੁਸਤੀ ਬਹੁਤ ਪੈਣੀ ਹੈ ਦੋ ਹਜ਼ਾਰ ਛੱਬੀ 'ਚ। ਕੈਰੀਅਰ ਪੱਖੋਂ ਫੈਸ਼ਨ, ਕਲਾ ਤੇ ਸਮਾਜਿਕ ਖੇਤਰਾਂ 'ਚ ਉੱਚੀ ਪਦਵੀ ਮਿਲ ਸਕਦੀ ਹੈ। ਪਰਿਵਾਰ ਪੱਖੋਂ ਪ੍ਰੇਮ ਤੇ ਨਰਮੀ ਨਾਲ ਘਰ ਦੇ ਵਿੱਚ ਆਪਸੀ ਸਮਝ ਬਣੇਗੀ। ਪੈਸੇ ਪੱਖੋਂ ਵਿਲਾਸਤਾ ਵਧੇਗੀ, ਸੰਤੁਲਨ ਬਣਾਈ ਰੱਖਣਾ ਹੈ ਕਿਉਂਕਿ ਸ਼ੁੱਕਰ ਰਾਹੀਂ ਸੰਚਾਲਿਤ ਹੋ, ਵਿਲਾਸਤਾ ਤੇ ਕੰਟਰੋਲ ਰੱਖਣਾ, ਫਜ਼ੂਲ ਖਰਚੀ ਨਹੀਂ ਕਰਨੀ। ਇੱਕ ਉਪਾਅ ਕਰ ਲਓ, ਸ਼ੁੱਕਰਵਾਰ ਨੂੰ ਸਫੇਦ ਕੱਪੜੇ ਧਾਰਨ ਕਰਨੇ ਆ। ਸਾਲ 'ਚ ਜਿੰਨੇ ਸ਼ੁੱਕਰਵਾਰ ਆਏ, ਲਕਸ਼ਮੀ ਚਿੱਤਰ ਦੇ ਅੱਗੇ ਹਰ ਰੋਜ਼ ਗੁਲਾਬ ਭੇਟ ਕੀਤਾ। ਨਹੀਂ ਕਰ ਸਕਦੇ ਹਰ ਰੋਜ਼ ਤਾਂ ਸ਼ੁੱਕਰਵਾਰ ਦੇ ਸ਼ੁੱਕਰਵਾਰ ਕਰ ਦਿਓ। ਅੰਕ ਸੱਤ ਦੀ ਵਾਰੀ ਕੇਤੂ ਤੋਂ ਸੰਚਾਲਿਤ ਹੁੰਦਾ ਆ। ਸਿਹਤ ਪੱਖੋਂ ਮਨ ਡੂੰਘੀਆਂ ਸੋਚਾਂ 'ਚ ਡੁੱਬਿਆ ਰਹੇਗਾ। ਤਨਹਾਈ, ਇਕੱਲਾਪਨ ਪਸੰਦ ਤਾਂ ਆਉਣਾ, ਪਰ ਇਕੱਲੇਪਨ ਤੋਂ ਬਚਣਾ ਹੈ ਕਿਉਂਕਿ ਇਹ ਖਤਰਾ ਪੈਦਾ ਕਰ ਸਕੇਗਾ। ਕਰੀਅਰ ਪੱਖੋਂ ਜੋਤਿਸ਼, ਮੈਡੀਟੇਸ਼ਨ ਤੇ ਖੋਜ ਕੇਂਦਰਾਂ 'ਚ ਤਰੱਕੀ ਕੀਤੀ ਜਾ ਸਕਦੀ ਹੈ। ਪਰਿਵਾਰ ਪੱਖੋਂ ਨਿਰਵਕਾਰ ਹੋ ਕੇ ਸਹਿਯੋਗ ਦਿਓ ਇੱਕ ਦੂਜੇ ਨੂੰ, ਅਜਮਾਓ ਨਾ ਕਿਸੇ ਨੂੰ, ਅਗਲਿਆਂ ਦੀਆਂ ਸੰਵੇਦਨਾਵਾਂ ਨਾਲ ਜੁੜੋ, ਇੱਕ ਦੂਜੇ ਦੀਆਂ ਭਾਵਨਾਵਾਂ ਦੀ ਕਦਰ ਕਰੋ। ਪੈਸੇ ਪੱਖੋਂ ਅਚਾਨਕ ਲਾਭ ਹੋ ਸਕਦਾ ਹੈ, ਫਿਰ ਕਦੀ ਅਚਾਨਕ ਘਾਟਾ ਵੀ ਪੈ ਜਾਣਾ, ਸ਼ਾਂਤ ਰਹਿਣਾ ਪਏਗਾ। ਉਪਾਅ ਕਰ ਲਓ, ਕੇਤੂ ਮੰਤਰ ਦਾ ਜਾਪ ਕਰੋ, ਓਮ ਕੇ ਕੇਤੁਵੇ ਨਮः। ਨਾਰੀਅਲ ਤੇ ਕੇਸਰ ਪਾਣੀ 'ਚ ਮਿਲਾ ਕੇ ਰੁੱਖ ਦੀ ਜੜ੍ਹ ਹੇਠ ਅਰਪਿਤ ਕਰਨਾ ਹੈ, ਕਰਦੇ ਰਹੋ। ਅੰਕ ਅੱਠ ਸ਼ਨੀ, ਸ਼ਨੀ ਦੇਵਤਾ। ਸਿਹਤ ਪੱਖੋਂ ਜੋੜਾਂ ਤੇ ਹੱਡੀਆਂ ਦੀ ਸੰਭਾਲ ਕਰਨੀ ਹੈ। ਸਾਲ ਦੋ ਹਜ਼ਾਰ ਛੱਬੀ 'ਚ ਕਸਰਤ ਹਲਕੀ ਫੁਲਕੀ ਉਮਰ ਦੇ ਹਿਸਾਬ ਨਾਲ, ਸਿਹਤ ਦੇ ਹਿਸਾਬ ਨਾਲ ਕਰਦੇ ਰਹਿਣਾ।
ਕੈਰੀਅਰ ਪੱਖੋਂ ਜੇ ਨਿਸ਼ਠਾ ਰੱਖੋਗੇ, ਮਿਹਨਤ ਕਰੋਗੇ, ਬਹੁਤ ਆਸਾਨੀ ਨਾਲ ਦੋ ਹਜ਼ਾਰ ਛੱਬੀ 'ਚ ਉੱਚੀ ਪੋਸਟ, ਉੱਚਾ ਪਦ ਗ੍ਰਹਿਣ ਕਰ ਲਓਗੇ। ਪਰਿਵਾਰ ਪੱਖੋਂ ਕਰਮ ਤੇ ਸੱਚਾਈ ਨਾਲ ਰਿਸ਼ਤੇ ਮਜ਼ਬੂਤ ਹੋਣਗੇ। ਪੈਸੇ ਪੱਖੋਂ ਮਿਹਨਤ ਦਾ ਫਲ ਦੇਰ ਨਾਲ ਸਹੀ ਪਰ ਮਿਲਦਾ ਜ਼ਰੂਰ ਹੈ। ਯਕੀਨਨ ਤੁਹਾਨੂੰ ਹੁਣ ਛੱਬੀ 'ਚ ਮਿਹਨਤ ਦਾ ਫਲ ਮਿਲੇਗਾ। ਉਪਾਅ ਕਰ ਲੈਣਾ ਇੱਕ, ਸ਼ਨੀਵਾਰ ਨੂੰ ਕਾਲਾ ਤੇਲ ਤਿਲਾਂ ਦਾ ਜਾਂ ਸਾਬਤ ਮਾਂਹ ਦਾਨ ਕਰਨੇ ਆ। ਪੀੜਤਾਂ ਦੀ, ਲੋੜਵੰਦਾਂ ਦੀ ਸਹਾਇਤਾ ਤੋਂ ਪਿੱਛੇ ਨਹੀਂ ਹਟਣਾ, ਕੋਈ ਮੌਕਾ ਨਹੀਂ ਗਵਾਉਣਾ। ਇਹੀ ਤਾਂ ਸ਼ਨੀ ਦੀ ਅਸਲੀ ਸੇਵਾ ਆ। ਅੰਕ ਨੌ ਮੰਗਲ ਦਾ ਹੋਏਗਾ, ਕਿਉਂਕਿ ਮੰਗਲ ਸੰਚਾਲਿਤ ਕਰਦਾ ਅੰਕ ਨੌ ਨੂੰ। ਸਿਹਤ ਦੀ ਗੱਲ ਕਰਾਂ, ਜੋਸ਼ ਬਹੁਤ ਹੋਣਾ ਨੌ ਨੰਬਰ ਵਾਲਿਆਂ 'ਚ, ਪਰ ਗੁੱਸਾ ਨੁਕਸਾਨ ਕਰਾਏਗਾ, ਬਚ ਕੇ ਰਹਿਣਾ ਰੇ ਬਾਬਾ। ਕਰੀਅਰ ਦੀ ਗੱਲ, ਹਿੰਮਤ ਤੇ ਦਲੇਰੀ ਨਾਲ ਪ੍ਰੋਜੈਕਟ ਸਫਲ ਹੋਣਗੇ। ਪਰਿਵਾਰ ਦੇ ਵਿੱਚ ਛੋਟੇ-ਮੋਟੇ ਗਿਲੇ ਸ਼ਿਕਵੇ ਹੋਣੇ ਆ, ਉਹਨਾਂ ਨੂੰ ਛੱਡ ਦਈਦਾ ਹੁੰਦਾ। ਉਮਰਾਂ ਪਤਾ ਨਹੀਂ ਕਿੰਨੀਆਂ ਕੁ ਸਭ ਨੇ ਲਿਖਾਈਆਂ ਹੋਈਆਂ। ਆਪਸੀ ਸਮਝ ਬਣਾ ਕੇ ਰੱਖੋ। ਪੈਸੇ ਪੱਖੋਂ ਆਮਦਨ ਵਧੇਗੀ, ਦਾਨ ਕਰਨ ਦੇ ਨਾਲ ਸ਼ੁਭਤਾ ਵਧੇਗੀ। ਦਾਨ ਕਰਨਾ ਬੇਹੱਦ ਜ਼ਰੂਰੀ ਹੈ, ਉਪਾਅ ਕਰ ਲਿਓ, ਕਿਉਂਕਿ ਤੁਹਾਡਾ ਰਾਸ਼ੀ ਸੁਆਮੀ ਮੰਗਲ ਹੈ, ਅੰਕ ਸੁਆਮੀ ਮੰਗਲ ਹੈ। ਮੰਗਲਵਾਰ ਨੂੰ ਲਾਲ ਫਲ ਜਾਂ ਮਸਰਾਂ ਦੀ ਦਾਲ ਦਾਨ ਕਰਨੀ ਹੈ। ਹਨੂੰਮਾਨ ਚਾਲੀਸਾ ਦਾ ਪਾਠ ਮੰਗਲਵਾਰ ਤੱਤ ਨੂੰ ਸ਼ੁੱਧ ਕਰਦਾ, ਉਹ ਕਰਦੇ ਰਹਿਣਾ। ਦੇਖੋ ਸਾਥੀਓ, ਦੋ ਹਜ਼ਾਰ ਛੱਬੀ ਸੂਰਜ ਦਾ ਸਾਲ ਹੈ, ਅੱਗ ਦਾ ਆ, ਜਾਗਰਣ ਦਾ ਹੈ। ਜਾਗਰਣ ਦਾ ਮਤਲਬ ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਉਹ ਖੋਵਤ ਹੈ। ਸੋ ਜਾਗਣਾ ਹੈ, ਅੱਖਾਂ ਖੋਲ੍ਹ ਕੇ ਰੱਖਣੀਆਂ, ਦਿਮਾਗ 'ਚ ਧਨ ਰੱਖਣਾ ਹੈ। ਇਹ ਸਾਲ ਉਸ ਲਈ ਹੈ ਜਿਹੜੇ ਆਪਣੇ ਆਪ ਨੂੰ ਨਵੀਂ ਚਮਕ ਦੇਣਾ ਚਾਹੁੰਦੇ ਆ, ਤਰਾਸ਼ਣਾ ਚਾਹੁੰਦੇ ਆ, ਕੈਰੀਅਰ 'ਚ ਤਰੱਕੀਆਂ ਕਰਨਾ ਚਾਹੁੰਦੇ ਆ, ਬਹੁਤ ਸਾਰੀਆਂ ਅੱਖਾਂ 'ਚ ਸੁਪਨੇ ਸਜਾ ਕੇ ਬੈਠੇ ਆ। ਦੋ ਹਜ਼ਾਰ ਛੱਬੀ ਤੁਹਾਡਾ ਇੰਤਜ਼ਾਰ ਕਰ ਰਿਹਾ, ਬਸ ਕਮਰ ਕੱਸੇ ਕਰ ਲਓ। ਜਿਹੜਾ ਮਨੁੱਖ ਆਪਣੇ ਅੰਕ ਦੇ ਗ੍ਰਹਿ ਨਾਲ ਸੰਗਤ ਬਣਾਉਂਦਾ ਨਾ, ਮਤਲਬ ਆਪਣੀ ਰੈਪੋ ਬਣਾ ਕੇ ਰੱਖਦਾ, ਉਹ ਕਿਸਮਤ ਨਹੀਂ ਪੁੱਛਦਾ, ਉਹ ਆਪਣੀ ਕਿਸਮਤ ਆਪ ਲਿਖਦਾ। ਇਹ ਗੱਲ ਯਾਦ ਰੱਖਿਓ। ਜੇ ਇਸ ਵੀਡੀਓ 'ਚ ਮੇਰੇ ਵੱਲੋਂ ਸਾਂਝੇ ਕੀਤੇ ਵਿਚਾਰ ਤੁਹਾਨੂੰ ਸਾਰਥਕ ਲੱਗੇ ਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਚੈਨਲ ਡਾਕਟਰ Dr thirteen Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੰਜ ਕਰਨ ਦਾ ਫਾਇਦਾ ਇਹ ਹੋਏਗਾ ਕਿ ਮੇਰਾ ਚੈਨਲ ਲੱਭਣ ਵਾਸਤੇ ਤੁਹਾਨੂੰ YouTube ਰੂਪੀ ਅਥਾਹ ਸਾਗਰ 'ਚ ਗੋਤੇ ਨਹੀਂ ਲਾਉਣੇ ਪੈਣਗੇ। ਮੇਰੀ ਹਰੇਕ ਅਪਲੋਡ ਹੋਈ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆ ਜਾਏਗਾ। ਜਦੋਂ ਸੰਸਾਰਕ ਕੰਮਾਂ ਕਾਰਾਂ ਤੋਂ, ਰੁਝੇਵਿਆਂ ਤੋਂ ਵਿਹਲ ਮਿਲ ਜਾਏ ਕਦੀ, ਤਾਂ ਤੁਸੀਂ ਮੇਰੀਆਂ ਇਹ ਵੀਡੀਓ ਆਸਾਨੀ ਨਾਲ ਦੇਖ ਲਿਆ ਕਰੋ, ਖੇਚਲ ਕਰ ਲਿਆ ਕਰੋ। ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਦੇ ਨਾਲ ਕਿਸੇ ਨਵੀਂ ਵੀਡੀਓ ਦੇ ਵਿੱਚ। ਟਿਲ then bye bye. ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੇਰੇ ਹਾਈਪ ਦੀ ਆਪਸ਼ਨ ਆ, ਤੁਸੀਂ ਉਹ ਨਹੀਂ ਦੱਬਦੇ। ਮੇਰੇ ਜੁਆਇਨ ਦੀ ਆਪਸ਼ਨ ਆ ਵੀਡੀਓ ਦੇ ਸੱਜੇ ਪਾਸੇ ਥੱਲੇ, ਤੁਸੀਂ ਉਹ ਨਹੀਂ ਦੱਬਦੇ। ਗੱਲ ਸੁਣੋ, ਆਪਣੀ ਇਸ ਅੰਗੂਠੇ ਨਾਲ ਦੀ ਪਹਿਲੀ ਉਂਗਲ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੇਰਾ ਚੈਨਲ ਗਰੋਥ ਕਰੇ। ਬਹੁਤ ਡਾਵਾਂਡੋਲ ਸਥਿਤੀ 'ਚ ਹੈ, ਤੁਸੀਂ ਦੇਖਦੇ ਨਹੀਂ। ਜੇ ਦੇਖਦੇ ਹੋ, ਸ਼ੇਅਰ ਨਹੀਂ ਕਰਦੇ, ਕਮੈਂਟ ਨਹੀਂ ਕਰਦੇ, ਬੋਲਿਆ ਕਰੋ ਪਲੀਜ਼, ਇਹ ਮੇਰੀ ਬੇਨਤੀ ਹੈ। ਮਿਲਾਂਗੇ ਫਿਰ, ਬਾਏ ਬਾਏ।